ਸਾਰਿਆਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ ਵੈਲਕਮ ਹੈ ਜੀ। ਤੇ ਬਾਈ ਕਾਲੂ ਗੁਰਦਿਆਲ ਸਿੰਘ ਪਹੁੰਚ ਚੁੱਕੇ ਆ। ਦੇਖੋ ਇਹਦਾ ਕੱਟੇ ਹੀ ਨਾਲ ਲੈ ਕੇ ਨੇ ਨੀਲੀ ਦਾ ਵੀ ਨਾਲ। ਗਾਵਾਂ ਨਾਲ ਮੇਰੇ ਮੱਝਾਂ ਸ਼ੁਰੂ ਕਰ ਲਈਆਂ ਬਾਈ ਉਹਨਾਂ ਨੇ। ਤੇ ਸ਼ੁਰੂ ਕਰੀਏ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਸਭ ਠੀਕ ਠਾਕ?
ਵਧੀਆ ਵਧੀਆ। ਹਾਂਜੀ ਹਾਂਜੀ
ਹਾਂ ਵਧੀਆ ਵਧੀਆ।
ਆ ਤਾਂ ਫਿਰ ਨੀਲੀ ਝੋਟੀ।
ਕਿਰਪਾ ਜੀ ਕਿਰਪਾ। ਹਾਂਜੀ ਹਾਂਜੀ।
ਹਾਂ ਨੀਲੀ ਝੋਟੀ ਹਾਂਜੀ ਇੱਕ ਚੰਗੀ ਲੱਗੀ ਤਾਂ ਅਸੀਂ ਲੈਣ ਤੀ।
ਲਿਆਂਦੇ ਨੀਲੀ ਆ।
ਹਾਂਜੀ ਪਿਓਰ ਨੀਲੀ ਦੀ ਹਾਂਜੀ ਹਾਂਜੀ।
ਹੈਂ? ਇਸ ਵਾਰ ਨੀਲੀ ਤੇ ਕਰੀਏ।
ਹਾਂਜੀ ਹਾਂਜੀ।
ਆਹ ਕੱਟੀ ਚੰਗੀ ਸੀ।
ਹੈ?
ਅਸੀਂ ਕਿਹਾ ਚੱਲ ਕੋਈ ਸਾਂਭਣ ਵਾਲਾ ਲੈ
ਕੋਈ ਸਾਂਭਣ ਵਾਲਾ ਕੋਈ
ਹੈ।
ਲੂਗਾ।
ਲਊਗਾ ਤਾਂ ਕੋਈ ਗੱਲ ਨਹੀਂ ਹਾਂਜੀ।
ਹਾਂਜੀ। ਕੋਈ ਵੱਢਣ ਵਾਲੇ ਬੰਨੇ ਕਿਸੇ ਨੇ ਦੇਤੀ ਤੇ ਕੀ ਫਾਇਦਾ ਹੋਣਾ।
ਨਾ ਨਾ ਨਾ, ਬਿਲਕੁਲ। ਹੋਰ ਸੁਣਾਓ ਕੰਮ ਕਿਵੇਂ ਚੱਲਦਾ?
ਹਾਂ ਵਧੀਆ ਵਧੀਆ ਕਿਰਪਾ ਮਹਾਰਾਜ ਦੀ ਮੈਂ ਨਾ ਡੰਗਰ ਅੱਜ ਆ ਪੰਜ ਪਸ਼ੂ ਜੀ ਕੋਲ ਅੱਜ।
ਵਧੀਆ ਚੱਲਦਾ। ਅੱਜ ਫਿਰ ਕਰੋ ਸ਼ੁਰੂ ਫਿਰ।
ਹਾਂਜੀ ਹਾਂਜੀ।
ਆ ਜਾਓ ਚਲੋ। ਇਹ ਤਾਂ ਹੁਣੀ ਸੂਈ ਲੱਗਦੀ ਆ।
ਇਹ ਸੂਈ ਆ Sandeep ਭਾਜੀ ਆ ਜੇਰ ਵੀ
ਹਾਂ ਹੁਣੀ ਸੂਈ ਆ ਜੇਰ ਦੇ
ਆ ਜੇਰ ਪਈ।
ਅਜੇ ਟੱਕੀ ਆਪਣਾ।
ਠੀਕ ਆ ਓਕੇ ਬੱਚੀ
ਹਾਂ ਠੀਕ ਹੈ ਜੀ।
ਇਹ ਮਗਰ
ਮੈਂ ਵੱਛਾ ਦਿੱਤਾ ਵੱਛਾ।
ਅੱਛਾ। ਤੇ ਬਾਜੀ ਕਿੰਨਾ ਕਰੂ ਦੁੱਧ ਫਿਰ ਇਹ?
ਦੁੱਧ Sandeep ਆਣ ਅਜੇ ਤਾਂ ਧਾਰਾਂ ਹੀ ਮਾਰੀਆਂ ਸੀ।
ਅਜੇ ਧਾਰਾਂ ਹੀ ਜੀ।
ਲੈ ਸ਼ੰਭੂ ਵਿਖਾ ਦੇ ਕਿਵੇਂ ਲੇਵਾ
ਵੇਖੋ ਹੁਣ ਪਤਾ ਨਹੀਂ ਵੀ ਇਹਨੇ ਦੁੱਧ 18 ਪਾ ਦੇਣਾ 15 ਪਾ ਦੇਣਾ 20 ਪਾ ਦੇਣਾ ਇਸ ਚੀਜ਼ ਦਾ ਨਹੀਂ ਭਰੋਸਾ।
ਹਾਂ। ਆ
ਹੈ ਚੰਗੀ ਆ।
ਚੁਆਈ ਵਧੀਆ ਨਿਕਲੀ।
ਚਵਾਈ ਚੁਈ ਤੇ ਸਾਫ਼ ਥਣਾ ਦੀ ਚਵਾਈ ਵਧੀਆ ਨਿਕਲੀ ਮਾਰੀਆਂ ਧਾਰਾਂ ਧੁਰਾਂ ਬਾਕੀ ਚਵਾਈ ਚੰਗੀ ਨਿਕਲੀ।
ਚਲੋ। ਹਾਂਜੀ ਫਿਰ।
Sandeep ਜੀ ਮੁੱਲ ਭਾਵੇਂ 60 ਕਰ ਲਈਏ ਤੇ ਭਾਵੇਂ 62 ਕਰ ਲਈਏ। ਠੀਕ ਹੈ ਕਿ ਨਹੀਂ?
58000 ਦੀ ਹਾਂ ਨਾ ਜੀ। ਹਾਂਜੀ।
ਠੀਕ ਆ।
ਛੱਡ ਦਾਂਗੇ ਯਾਰ ਹੋਰ।
57000 ਦੇ।
ਦੇ ਦਾਂਗੇ।
ਚਲੋ ਅੰਦਰ। ਲਓ ਜੀ ਹੁਣ ਆ ਵੇਖੋ। ਮੇਰਾ ਵੇਖੋ ਅੱਜ।
ਆ ਐਰ ਸ਼ਹਿਰ ਵਛੀ ਆ ਨਮੂਨਾ।
ਆਇਰ ਸ਼ਹਿਰ ਆ ਗਈ ਯਾਰ। ਪਹਿਲਾ ਸੂਆ।
ਹਾਂਜੀ।
ਪਹਿਲਾ ਸੂਆ ਆਇਰ ਸ਼ਹਿਰ।
ਪਾਲ ਜੋੜ ਵੇਖ ਲਓ ਵੀ ਕਿੱਦਾਂ ਦਾ।
ਮੈਂ ਨਾ ਪੂਰੀ ਹੱਥ ਕਰਾਈ ਪਈ ਹੈ ਕਿ।
ਫੋਟੋਆਂ ਲਵਾਉਣ ਵਾਲੀ ਵਛੀ ਆ Sandeep ਭਾ। ਅੱਜ ਫੜ ਲਾ ਤੇ ਪਾਲਾ ਜੱਫੀਆਂ ਨੂੰ।
ਵਾਕਿਆ ਆਇਰ ਸ਼ਹਿਰ ਵੇਖ
ਵੇਖ ਲਓ ਜੀ ਠੰਡੀ।
ਹਾਂ।
ਹਾਂ। ਨਹੀਂ ਠੀਕ ਆ ਫਿਰ।
ਹੈ ਪ੍ਰਿੰਟ ਕਿ ਨਹੀਂ?
ਠੀਕ ਹੈ ਜੀ।
ਫਿਰ ਫਿਰ ਪਾਲੀ ਵੇਖ ਲੈ ਕਿਵੇਂ ਹੈ।
ਪਲੀ ਬੜੀ ਆ Sandeep ਭਾ ਪਲਣ ਵਾਲੇ ਕੋਈ ਅੰਤ ਹੀ ਨਹੀਂ ਜਿੱਦਾਂ ਬੁਰਕੀਆਂ ਦੇ ਦੇ ਨਹੀਂ ਪਾਲੀ ਹੁੰਦੀ।
ਹਾਂ।
ਉਹ ਚੀਜ਼ ਆ।
ਹਾਂਜੀ।
Sandeep ਭਾ ਮੁੱਲ ਭਾਵੇਂ 70 ਭਾਵੇਂ 65 ਕਰ ਲਈਏ।
60000 ਦੀ ਸੂਈ ਹਾਂ ਨਾ ਜੀ।
60000 ਦੀ ਵਛੀ ਦੇ ਦਾਂਗੇ।
ਬਸ ਠੀਕ ਆ ਜਾਨ।
ਇਹੋ ਜਿਹੀਆਂ 72 72 ਦੀਆਂ 75 ਦੀਆਂ ਵਿਕਣ ਡੀਆਂ ਤੁਹਾਨੂੰ ਪਤਾ।
ਜਾਨ ਦੋ। ਆਹਾ।
ਇਹ ਵੀ ਪਹਿਲਣ ਵੈੜ ਸੁਣੀ ਆ ਸਾਹੀਵਾਲ।
ਅੱਛਾ ਗੱਬਣਾ।
ਵੇਖ ਲਓ ਕੱਦ ਗੱਬਣ ਠੰਡੀ ਵੇਖ ਲਓ।
ਇਹ ਹਾਂ ਗੱਬਣ ਠੰਡੀ ਲੱਤਾਂ ਫੜੋ ਭਾਵੇਂ ਥੱਲਿਆਂ ਦੀ ਨੰਗੋ।
ਠੰਡੀ ਵੇਖ ਲਓ ਜੀ।
ਕਾਦੀ ਬੜਾ ਯਾਰ ਹਨਾ।
ਬੜਾ। ਚੱਲ ਪੁੱਤ।
ਲਓ ਜੀ ਵੇਖੋ ਪਹਿਲਾ ਸੂਆ ਸਾਹੀਵਾਲ ਤੇ ਚੱਲ ਲਵਾ
ਦੇਣ ਇਹ ਵੀ ਹਫਤਾ 20 ਦਿਨ 15 ਲੈ ਜੇ ਹਫਤਾ ਲੈ ਜੇ ਇੱਥੇ ਲੈ ਜਾਣਾ।
ਪਰ ਨਹੀਂ ਬੈਣ ਬਹੁਤ ਬਣੂਗਾ ਨਾ।
ਹਾਂ ਬਣੂਗੀ ਬਹੁਤ Sandeep ਆ।
ਵੇਖ ਲਓ ਕੱਦ।
ਇਹ ਕੱਦ ਵੇਖ ਲਓ ਨਾ ਸਾਹੀਵਾਲ ਕੱਦ ਵੇਖੋ ਵੇ ਬਹੁਤ ਘੱਟ ਮਿਲਦੀ ਆ ਜੇ ਕੱਦ ਵਾਲੀਆਂ ਕਿ ਨਹੀਂ?
ਰਾਜੀ ਵੇਖ ਲਓ।
ਆ ਜਾਓ ਆ ਜਾਓ। ਲੱਭ ਹੀ ਲੈਣੇ ਫਿਰ।
ਐ ਮਸਤ ਜੀ ਆ ਕੋਈ ਕਾਲੀ ਵਾਲੀ ਨਹੀਂ ਵੀ ਫੜ ਜਾਓ ਫੜ ਲਓ ਭੱਜ ਜਾਣੀ ਉਧਰ ਨੂੰ ਉਧਰ ਨੂੰ।
ਹਾਂ।
ਹਾਂ ਸਹੀ।
ਲੱਭ ਲਿਆਂਦੇ ਆ ਤੋਹਫੇ ਤੁਹਾਨੂੰ ਪਤਾ।
ਹਾਂਜੀ।
Sandeep ਭਾ ਇਹ ਵੀ ਇਹਦੇ ਨਾਲ ਹੀ ਮਿਲਾ ਦਈਏ।
60 ਦੀ ਹਾਂ ਨਾ ਹੀ
ਸੱਠ ਹਜ਼ਾਰ
ਹਾਂ ਨਾ ਜਾਣ ਦੋ।
ਕਰਦੀ
ਚਲੋ ਇਹ ਗੱਬਣ।
ਕੋਈ ਕੋਈ 10 ਦਿਨ ਸਾਂਭ ਲੂਗਾ ਕੋਈ ਫੀਡ ਫੂਡ ਦੀ ਬੋਰੀ ਚਾਰ ਲੂ।
ਇਹ ਸੂਈ ਸੂਈ।
ਸੂਈ।
ਹਾਂਜੀ।
ਲਓ ਜੀ ਇਹ ਸੂਈ ਆ ਤੇ ਵੇਖੋ ਕਰਾ
ਸੂਈ ਆ ਦੁੱਧ ਇਹਦੇ ਥੱਲੇ 10 ਕਿਲੋ ਆ ਬਾਕੀ ਆ ਵੀ Sandeep ਭਾ ਇਹ ਵੈੜ ਵੇਖ ਗਈ ਆ।
ਅੱਛਾ।
ਹਾਂ ਆਪਾਂ ਦੱਸ ਦਈਏ ਵੀਡੀਓ 'ਚ ਪਹਿਲਾਂ ਹੀ ਠੀਕ ਹੈ ਕਿ ਨਹੀਂ?
ਠੀਕ ਆ। ਚਲੋ।
ਇਹ ਵੇਖੀ ਆ?
ਇਹ ਵੇਖ ਗਈ ਆ ਚਲੋ ਐਂ ਆਖਾ ਵੀ ਥੋੜਾ ਜਿਹਾ ਟੌਰ ਬਣ ਜੂਗਾ ਵੀਡੀਓ ਦਾ ਉਦਾਂ ਫਿਰ ਦੋ ਤਿੰਨ ਨਾਗ ਹੀ ਰਹਿ ਜਾਂਦੇ ਆ ਫਾਇਦਾ ਕੋਈ ਨਹੀਂ।
ਹਾਂਜੀ ਹਾਂਜੀ ਇਹ ਜੀ
ਠੀਕ ਆ।
ਤਾਂ ਕਰਕੇ ਉਹਨਾਂ ਨੂੰ ਅਸੀਂ ਡੱਕ ਲਿਆ ਗੱਡੀ ਆ ਗਈ ਆ ਉਹਨੇ ਲੱਦ ਕੇ ਹੁਣੇ ਚੱਲ ਜਾਣੀ ਆ।
ਚਲੋ। ਬੋਲੋ।
Sandeep ਜੀ ਬੋਲਣਾ ਕੀ ਆ ਇਹ ਵੈੜ ਦਿੱਤੀ ਆ।
ਬਾ ਵੇਖੀ ਰਹਿਣ ਦੋ।
ਹਾਂਜੀ ਹਾਂਜੀ ਵੇਖ ਗਈ ਆ ਉਦਾਂ।
ਰਹਿਣ ਦੋ। ਇਹ ਆ ਗਈ ਝੋਟੀ ਇਹ ਖੀਰੀ ਆ।
ਨਹੀਂ ਨਹੀਂ ਚੌਕੀ ਜੀ ਵੀਰ ਜੀ ਇਹ।
ਲੈ ਸ਼ੰਭੂ ਫੋਟੋ ਖਿੱਚ। ਖਿੱਚ ਨੀਲੀ ਨਾਲ। ਸ਼ੁਰੂਆਤ ਕਰੀਏ ਨੀਲੀ ਦੇ ਨਾਲ।
ਖਲਾ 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 ਆ ਲੱਗ ਲੱਗ ਲਾਗੇ ਹੋ ਭਾਈ ਲਾਗੇ।
ਇਹ ਵੀ ਨੀਲੀ ਨੂੰ ਨਹੀਂ ਲਿਆਣ ਕੇ ਦੀ ਇੱਥੇ ਨੀਲੀ ਨੂੰ। ਪੰਜਾਬ ਦੀ ਨਸਲ ਫਿਰ ਵੀ।
ਹਾਂ ਸਹੀ ਗੱਲ ਆ। ਕੱਟੀ ਚੰਗੀ Sandeep ਭਾ।
ਕਿੰਨੇ ਟਾਈਮ ਦੀ ਹੈ ਬਈ?
ਚਾਲ ਵੇਖਿਓ ਹੁਣ।
ਉਹ ਤਾਂ ਤੋਂ ਹਾਰੇ ਬੜਾ ਮੋਟਾ ਮੋਟਾ ਲੱਗਾ ਥਣ
Sandeep ਭਾ ਗੱਲ ਏਦਾਂ ਵਾ। ਜਾਗਣੇ ਆ। ਬਣੀ ਜ਼ਰੂਰ ਆ। ਇਹ ਨਹੀਂ ਪਤਾ ਵੀ ਇਹ ਨਿਕਲਣੀ ਆ ਜਾਂ ਖਾਲੀ ਆ। ਬਾਕੀ ਕੱਟੀ ਸਾਂਭਣ ਵਾਲੀ ਆ ਜਿਹੜੀ ਸਿੱਧੀ ਗੱਲ ਆ।
ਬੋਲੋ।
ਹਾਂ ਨਾ ਇਸ ਦੀ ਭਾਜੀ ਸਾਂਭਣ ਵਾਲਾ ਕੰਮ ਆ।
ਹੂੰ। ਬਿਲਕੁਲ।
30000 ਦੀ।
29000 ਦੇ।
ਚਲ ਜਾਣ ਦੋ।
ਜਾਣ ਦਿਓ ਜੀ।
ਹਜ਼ਾਰ ਹੀ ਛੋੜ।
ਠੀਕ ਹੈ ਜੀ।
ਚਲੋ। ਵੇਲੇ ਜਿਹਾ ਵੇਲੇ ਪੰਜ ਪਸ਼ੂ ਆ, ਪਰ ਚਾਰ ਹੀ ਆ, ਚਲੋ ਇਹਦੇ ਵੇਗੀ ਆ। ਬਾਕੀ ਬੜੇ ਸੋਹਣੇ ਆ ਤਾਂ ਰੂਹ ਖੁਸ਼ ਹੋ ਗਈ ਆ ਇਹਨਾਂ ਇਹਨਾਂ ਚੀਜ਼ਾਂ ਵੇਖ ਕੇ।
ਹਾਂਜੀ ਹਾਂਜੀ।
ਆਇਆ ਸ਼ਹਿਰ ਵੇਖ ਲਓ, ਇਹਦਾ ਬਹੁਤ ਘੱਟ ਮਿਲਦੇ ਆ, ਪਰ ਇਹ
ਨਮੂਨੇ ਆ ਨਮੂਨੇ।
ਹਾਂਜੀ ਹਾਂਜੀ।
ਲੱਭ ਲਿਆਂਦੇ ਕਿਉਂਕਿ ਇਹ ਗੇੜੇ ਗੇੜੇ ਬਹੁਤ ਕੱਢਦੇ ਆ। ਚਲੋ।
ਅੱਜ ਇੱਕ ਨਮੂਨਾ ਪੈਣਾ ਇਸ Sandeep ਭਾ ਹੋਰ।
ਬਾਕੀ ਬਾਈ ਉਹਦਾ ਉਹਦਾ
ਹਾਂਜੀ ਹਾਂਜੀ।
ਤੇ ਚਲੋ
ਰਿਸ਼ਤਾ ਮੈਂ ਉਹਦਾ ਰਿਸ਼ਤਾ ਬਹੁਤ ਘੱਲਣ ਲੱਗ ਗਿਆ।
ਹਾਂਜੀ ਹਾਂਜੀ। ਗਾਹਕ ਭਾਈ Sandeep ਭਾਜੀ ਗਾਹਕ
ਨਹੀਂ।
ਉਹ ਭਰਾ ਲਾਮੇ ਤੁਹਾਨੂੰ ਹੁੰਦੇ ਆ ਨਾ ਵੀ
ਨਾਰਾਜ਼ ਬੜੇ ਹੁੰਦੇ ਆ।
ਲਾ ਮੈਂ ਹਾਂ ਗਾਵਾਂ ਨਹੀਂ ਮਿਲਦੀ, ਮੈਂ ਕਿਹਾ ਵੀ ਦਿਆ ਕਰੋ।
ਗਾਵਾਂ ਨਹੀਂ ਮਿਲਦੀਆਂ ਉਹਨੂੰ ਦਿੰਦੇ ਨਹੀਂ ਆ। ਵਾਧੇ
ਹੁਣ ਕੀ ਕਰੇ ਹੁਣ ਕੱਲ ਹੁਣ ਤੇ ਫੜਾਉਂਦੇ ਨਹੀਂ ਆਉਣਾ ਜਾਂਦੇ ਨਹੀਂ।
ਕਾਨੂੰਨ ਯਾਰ ਆਪਣੀ ਰਿਸ਼ਤੇਦਾਰੀ ਨਾ ਵੇਂਦੇ ਇਹ ਵੀ ਗੱਲ ਗਾਹਕ ਵੇਂਦਾ ਆ।
ਹਾਂ ਹਾਂ।
ਮਾਰੋ ਭਾਈ ਦੱਸਾਂ ਰਿਸ਼ਤੇਦਾਰ ਤੇ ਫੇਰ ਮਿਲ ਪੈਣਾ ਤੇ ਜਿਹੜਾ ਗਾਹਕ ਆ ਉਹ ਤੁਹਾਨੂੰ ਪਤਾ ਵੀ ਉਹ ਰੋ ਰੋ ਥੋੜਾ ਆਉਣਾ ਜੇ ਰਿਸ਼ਤੇਦਾਰ ਤੇ ਫੇਰ ਆਉਂਦਾ ਰਹਿਣਾ।
ਕੱਲ ਵੀ ਰਿਸ਼ਤੇ ਪਹਿਲੇ ਤਾਂ ਨਹੀਂ ਚੱਲ ਉਹ ਵੀ ਆ ਫਿਰ ਮੈਂ ਕਹਿਣਾ ਮੈਂ ਨਹੀਂ ਕੁਝ ਨਹੀਂ ਦੇਣਾ ਰਿਸ਼ਤੇਦਾਰ ਨੂੰ।
ਨਹੀਂ ਨਹੀਂ ਰਿਸ਼ਤੇਦਾਰ ਗਾਹਕ ਪਹਿਲਾਂ ਰਿਸ਼ਤੇਦਾਰ ਬਾਅਦ ਚ।
ਨਹੀਂ ਦੇਣਾ ਦੇਣਾ। Sandeep ਆ ਬਸ ਪੰਜਾਂ ਚੋਆਂ ਦਿਨ।
ਮੈਂ ਸ਼ਰਿਆ ਵੀ ਆ ਕਿ ਮੈਂ ਧਾਰ ਨਾ ਗੱਲ।
ਨਹੀਂ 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 ਧਾਰ ਦੀ ਨੀ ਗੱਲ ਹੈਗੀ। ਤੁਹਾਨੂੰ ਪਤਾ ਦੱਸਾਂ ਕੀ ਗੱਲ ਆ ਰਿਸ਼ਤੇਦਾਰ ਤੇ ਫੇਰ ਕੋਈ ਹੋਰ ਲੈ ਜਾਊਗਾ ਤੇ ਜਿਹੜਾ ਗਾਹਕ ਇੱਕ ਵਾਰੀ ਜੁੜਿਆ ਵਾ ਉਹ ਜੁੜਿਆ ਰਹਿਣਾ ਹੈ।
ਹਾਂਜੀ। ਹਾਂ ਹਾਂ। ਚਲੋ ਪੂਰੀ ਸਿਆਣਪ ਗੱਲ ਕਰਨੀ।
ਹਾਂਜੀ ਹਾਂਜੀ।
ਆ।
ਬੋਲੋ ਨੰਬਰ।
ਪਿੰਡ ਖਜ਼ਾਨੇਕੋਟ ਜ਼ਿਲ੍ਹਾ ਗੁਰਦਾਸਪੁਰ ਤਹਿਸੀਲ ਬਟਾਲਾ। ਮੋਬਾਈਲ ਨੰਬਰ 9648682503 ਜੀ।
ਸਤਿ
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ।
ਸ਼੍ਰੀ ਅਕਾਲ।